ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਸਰਦਾਰ ਬੂਟਾ ਸਿੰਘ ਦੇ ਪੋਤਰੇ ਨੇ ਰਾਜਾ ਵੜਿੰਗ ਨੂੰ ਲੰਮੇ ਹੱਥੀਂ ਲਿਆ। ਤਾਂ ਬੀਤੇ ਦਿਨੀ ਤਰਨਤਾਰਨ ਦੇ ਵਿੱਚ ਹੋ ਰਹੀ ਜ਼ਿਮਨੀ ਚੋਣ ਦੇ ਪ੍ਰਚਾਰ ਦੇ ਦੌਰਾਨ ਜਿੱਥੇ ਰਾਜਾ ਵੜਿੰਗ ਦੇ ਵੱਲੋਂ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਸਵਰਗਵਾਸੀ ਸਰਦਾਰ ਬੂਟਾ ਸਿੰਘ ਦੇ ਬਾਰੇ ਇੱਕ ਵਿਵਾਦਤ ਬਿਆਨ ਦਿੱਤਾ ਗਿਆ। ਦੱਸ ਦਈਏ ਕਿ ਰਾਜਨੀਤੀ ਦੇ ਬਾਬਾ ਬੋਹੜ ਦੇ ਨਾਮ ਦੇ ਨਾਲ ਜਾਣੇ ਜਾਣ ਵਾਲੇ ਸਵਰਗਵਾਸੀ ਬੂਟਾ ਸਿੰਘ ਦੇ ਬਾਰੇ ਦਿੱਤੇ ਗਏ ਇਸ ਵਿਵਾਦਤ ਬਿਆਨ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਵਾਲ ਮਚਿਆ ਹੋਇਆ ਹੈ। ਰਾਜਨੀਤੀ ਦੇ ਵਿੱਚ ਇਸ ਬਵਾਲ ਦੇ ਵਿੱਚ ਹੁਣ ਸਰਦਾਰ ਬੂਟਾ ਸਿੰਘ ਦੇ ਪੋਤਰੇ ਹਰਨੂਰ ਸਿੰਘ Harji Mann ਨੇ ਆਮ ਆਦਮੀ ਪਾਰਟੀ ਦੇ ਫਗਵਾੜਾ ਤੋਂ ਜਿਹੜੇ ਹਲਕਾ ਇੰਚਾਰਜ ਵੀ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉਧੇੜ ਕੇ ਰੱਖ ਦਿੱਤਾ ਹੈ। ਤੇ ਆਓ ਹੁਣ ਸੁਣਦੇ ਹਾਂ ਕੀ ਕਿਹਾ ਹਰਨੂਰ ਸਿੰਘ Harji Mann ਨੇ।
ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਬਰਾੜ, ਜਿਨ੍ਹਾਂ ਨੂੰ ਰਾਜਾ ਵੜਿੰਗ ਵੀ ਕਿਹਾ ਜਾਂਦਾ, ਕੱਲ੍ਹ ਰਾਤ ਉਹਨਾਂ ਦਾ ਇੱਕ ਮੈਂ ਬਿਆਨ ਸੁਣਿਆ ਤਰਨਤਾਰਨ ਦੀਆਂ ਉਪ ਚੋਣਾਂ ਦੇ ਵਿੱਚ, ਜਿੱਥੇ ਉਹ ਮੰਚ ਤੇ ਸੰਬੋਧਿਤ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਗੱਲ ਬਹੁਤ ਭੱਦੀ ਸ਼ਬਦਾਵਲੀ ਯੂਜ਼ ਕਰਦੇ ਹੋਏ ਕਿ ਇੱਕ ਰੰਗ ਕਾਲੇ ਦਾ ਪੱਠੇ ਕੁਤਰਦਾ ਹੁੰਦਾ ਸੀ, ਜਿਹਦਾ ਨਾਮ ਸੀ ਬੂਟਾ ਸਿੰਘ, ਤੇ ਉਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਮੈਂ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹਾਂਗਾ ਸਭ ਤੋਂ ਪਹਿਲਾਂ ਕਿ ਸਰਦਾਰ ਬੂਟਾ ਸਿੰਘ ਕੈਸੀ ਸ਼ਖਸੀਅਤ ਸੀ। ਸਰਦਾਰ ਜੀ ਮੇਰੇ ਦਾਦੀ ਦੇ ਛੋਟੇ ਭਰਾ ਸਨ। ਉਹਨਾਂ ਤੋਂ ਪਹਿਲਾਂ ਮੇਰੇ ਦਾਦੀ ਦੇ ਦੋ ਭਰਾ ਹੋਏ ਸਨ ਜੋ ਫੌਤ ਹੋ ਗਏ ਸਨ। ਸਾਡੇ ਪਿਛੋਕੜ ਪਿੰਡ ਮੁਸਤਾਪੁਰ ਦੇ ਵਿੱਚ ਉਦਾਸੀ ਸਾਧੂਆਂ ਦੀ ਸਮਾਧਾਂ ਨੇ ਤੇ ਬਾਬਾ ਜੀਵਨ ਦਾਸ ਜੀ ਉੱਥੇ ਹੁੰਦੇ ਸਨ। ਜਦੋਂ ਸਰਦਾਰ ਜੀ ਪੈਦਾ ਹੋਏ, ਸਰਦਾਰ ਜੀ ਤਾਂ ਦਾਦੀ ਦਾ 8 ਸਾਲ ਦਾ ਫਰਕ ਸੀ। ਸਰਦਾਰ ਜੀ ਮੇਰੀ ਦਾਦੀ ਨੂੰ ਮਾਂ ਕਿਹਾ ਕਰਦੇ ਸਨ ਤੇ ਮੇਰੀ ਦਾਦੀ ਉਹਨਾਂ ਨੂੰ ਬਾਬਾ ਜੀਵਨ ਸਿੰਘ ਜੀ ਦੇ ਕੋਲ ਜਾ ਕੇ ਉਹਨਾਂ ਦੇ ਪੈਰਾਂ 'ਚ ਰੱਖਦਾ ਸੀ ਕਿ ਇਸ ਦਾ ਤੁਸੀਂ ਖਿਆਲ ਰੱਖਣਾ। ਤੇ ਬਾਬਾ ਜੀ ਨੇ ਉਦੋਂ ਉਹਨੂੰ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਮੂਹਰੇ ਇਹਨਾਂ ਨੂੰ ਰੱਖ ਕੇ ਅਰਦਾਸ ਕਰਾਇਓ ਤੇ ਇਹਦਾ ਨਾਮ ਬੂਟਾ ਰੱਖ ਦਿਓ। ਉਹ ਬੂਟਾ ਸਿੰਘ ਜੋ ਗੁਰਬਤ ਚੋਂ ਨਿਕਲ ਕੇ ਪਿੱਪਲ ਦੇ ਪੱਤੇ ਪੈਰਾਂ 'ਚ ਬੰਨ੍ਹ ਕੇ ਸਕੂਲ ਪੜ੍ਹਨ ਜਾਂਦਾ ਸੀ, ਜੋ ਗ੍ਰੰਥੀ ਸਿੰਘ ਵਜੋਂ ਪਾਠ ਵੀ ਕਰਦਾ ਸੀ, ਰੌਲ ਲਾਉਂਦਾ ਸੀ, ਤੇ ਉਹਨਾਂ ਪੈਸਿਆਂ ਦੇ ਨਾਲ ਆਪਣੀ ਪੜ੍ਹ ਪੜ੍ਹ ਕੇ ਆਪਣੀ ਕਮਾਈ ਕੀਤੀ ਉਸਨੇ। ਜਿੱਥੇ ਉਹਨਾਂ ਨੇ ਜਲੰਧਰ ਖਾਲਸਾ ਕਾਲਜ ਵਿੱਚ BA ਕੀਤੀ ਤੇ ਉਸ ਤੋਂ ਬਾਅਦ ਪੱਤਰਕਾਰੀ ਵੀ ਨਾਲ ਕਰਦੇ ਸਨ ਤੇ ਬੰਬੇ ਖਾਲਸਾ ਕਾਲਜ ਦੇ ਵਿੱਚ ਬਤੌਰ ਪੱਤਰਕਾਰ ਪੰਜਾਬ ਦੇ ਮਸਲਿਆਂ ਦੇ ਉੱਤੇ ਆਰਟੀਕਲ ਲਿਖਿਆ ਕਰਦੇ ਸਨ। ਮੈਂ ਉਹਨਾਂ ਨੂੰ ਕਈ ਵਾਰੀ ਪੁੱਛਿਆ ਕਿ ਸਿਆਸਤ ਕੀ ਹੁੰਦੀ ਸੀ। ਜੋ ਅੱਜ ਮੈਂ ਪਹੁੰਚਿਆ, ਇਹ ਉਹਨਾਂ ਦੇ ਕਰਕੇ ਹੀ ਹੈ। ਸੰਨ 1961-62 ਦੇ ਵਿੱਚ ਮਾਸਟਰ ਤਾਰਾ ਸਿੰਘ ਜੀ ਜਦ ਬੰਬੇ ਗਏ ਸਨ ਤੇ ਸਰਦਾਰ ਜੀ ਪੰਜਾਬ ਦੇ ਸਿੱਖ ਮਸਲਿਆਂ ਦੇ ਉੱਤੇ ਉਦੋਂ ਆਰਟੀਕਲ ਲਿਖਿਆ ਕਰਦੇ ਸਨ। ਤੇ ਜਦੋਂ ਮਾਸਟਰ ਤਾਰਾ ਸਿੰਘ ਜੀ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਨਿਯੋਤਾ ਦਿੱਤਾ ਕਿ ਤੁਸੀਂ ਪੰਜਾਬ ਆਓ, ਸਾਨੂੰ ਨੌਜਵਾਨ ਮੁੰਡਿਆਂ ਦੀ ਪੜ੍ਹਿਆ ਲਿਖਿਆ ਦੀ ਲੋੜ ਹੈ ਜਿਨ੍ਹਾਂ ਨੂੰ ਅਸੀਂ ਪਾਰਲੀਮੈਂਟ 'ਚ ਭੇਜ ਸਕੀਏ। ਤੇ ਸਰਦਾਰ ਜੀ ਜਦੋਂ 62 ਦੇ ਵਿੱਚ ਅਕਾਲੀ ਦਲ ਦੇ ਵੱਲੋਂ ਪਹਿਲੀ ਚੋਣ ਲੜੀ ਮੋਗੇ ਦੇ ਵਿੱਚੋਂ ਉਹਨਾਂ ਤੇ ਬਤੌਰ MP ਦੇਸ਼ ਦੀ ਸਰਵਉੱਚ ਅਦਾਲਤ ਲੋਕ ਸਭਾ ਦੇ ਵਿੱਚ, ਤੀਜੀ ਲੋਕ ਸਭਾ ਦੇ ਵਿੱਚ ਪਹੁੰਚੇ ਤੇ ਉਹ 8 ਵਾਰ ਦੇ MP ਰਹੇ ਨੇ। ਸੰਨ 66 ਦੇ ਵਿੱਚ ਜਦੋਂ ਪੰਜਾਬ ਵੰਡ ਦੇ ਬੋਲੀ ਦੇ ਸਿਰ ਤੇ ਵੰਡਿਆ ਜਾਣਾ ਸੀ ਪੰਜਾਬ ਨੂੰ, ਮਾਸਟਰ ਤਾਰਾ ਸਿੰਘ ਜੀ ਨੇ ਅਕਾਲੀ ਦਲ ਤੋਂ ਫਤਿਹ ਸਿੰਘ ਜੀ ਨਾਲ ਉਹਨਾਂ ਦੀ ਲੜਾਈ ਹੋ ਗਈ ਤੇ ਸਰਦਾਰ ਜੀ ਮਾਸਟਰ ਤਾਰਾ ਸਿੰਘ ਜੀ ਨਾਲ ਹੋ ਗਏ। ਤੇ ਉਦੋਂ ਮਾਸਟਰ ਤਾਰਾ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਤੂੰ ਕਾਂਗਰਸ ਪਾਰਟੀ 'ਚ ਚਲੇ ਜਾ, ਵੱਡੀ ਪਾਰਟੀ ਹੈ ਤੇ ਤੇਰਾ ਉੱਥੇ ਪੰਜਾਬ ਦਾ ਤੂੰ ਨੁਮਾਇੰਦਗੀ ਕਰ ਇੱਥੋਂ ਜਾ ਕੇ। ਤੇ ਜਦੋਂ ਉਹ 62 'ਚ ਪਹਿਲੀ ਵਾਰੀ ਰਾਜਾ ਜੀ MP ਬਣੇ ਸਨ ਤੇ ਉਹਨਾਂ ਨੇ ਪਾਰਲੀਮੈਂਟ 'ਚ ਸਪੀਚ ਦਿੱਤੀ ਸੀ ਕਿ ਪੰਜਾਬੀ ਬੋਲੀ ਨੂੰ ਉਹਦਾ ਬਣਦਾ ਮਾਣ ਸਨਮਾਨ ਨਹੀਂ ਮਿਲਿਆ, ਕਿ ਏਡੀ ਪੁਰਾਣੀ ਭਾਸ਼ਾ ਹੈ। ਤੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਹਨਾਂ ਨੂੰ ਪਿੱਠ ਦੇ ਉੱਤੇ ਹੱਥ ਮਾਰ ਕੇ ਬੁਲਾ ਕੇ ਕਿਹਾ ਸੀ ਕਿ ਵੈਲ ਡਨ ਬॉय, ਤੂੰ ਬਹੁਤ ਸੋਹਣਾ ਬੋਲਿਆ। ਤੂੰ ਜਿਨ੍ਹਾਂ ਨੂੰ ਕਾਲਾ ਦੱਸਣ ਡਿਆ, ਤੂੰ ਜਿਨ੍ਹਾਂ ਨੂੰ ਪੱਠੇ ਕੁਤਰਨ ਵਾਲਾ ਦੱਸਣ ਡਿਆ, ਪਹਿਲੋਂ ਉਹਨਾਂ ਦੀ ਹੈਸੀਅਤ ਬਾਰੇ ਪੁੱਛੀਂ। ਬਤੌਰ 8 ਵਾਰ MP, ਬਤੌਰ ਯੂਨੀਅਨ ਮਿਨਿਸਟਰ, ਬਤੌਰ ਕੈਬਨਿਟ ਮੰਤਰੀ ਸੈਂਟਰ ਦੇ ਵਿੱਚ, ਜਿੱਥੇ ਉਹਨਾਂ ਨੇ ਏਸ਼ੀਅਨ ਗੇਮਸ ਕਰਾਈ, ਰੇਲਵੇ ਦੇ ਮਿਨਿਸਟਰ ਰਹੇ ਤੇ SC commission ਦੇ ਚੇਅਰਮੈਨ ਰਹੇ। ਰਾਜਾ ਜੀ, ਤੁਸੀਂ 19 ਚ ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜੀ ਸੀ ਤੇ ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ, ਤੁਸੀਂ ਜਦੋਂ CM house ਦੇ ਵਿੱਚ ਲੱਕ ਟੁੱਟਾ ਲੈ ਕੇ ਉੱਥੇ ਬੈਠੇ ਸੀ ਆਪਣਾ, ਮੈਂ ਉੱਥੇ ਤੁਹਾਨੂੰ ਦੂਜੀ ਤੀਜੀ ਵਾਰ ਮਿਲਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ।
ਤੇ ਤੁਸੀਂ ਐ ਟੇਢੇ ਹੋ ਕੇ ਬੈਠੇ ਸੀ ਕਿ ਤੁਹਾਡੇ ਹਾਲਾਤ ਏਡੇ ਮਾੜੇ ਕਰਤੇ ਸੀ ਇੱਕ ਲੋਕ ਸਭਾ ਚੋਣ ਨੇ। ਸਰਦਾਰ ਬੂਟਾ ਸਿੰਘ ਕੌਣ ਸੀ? ਤੁਸੀਂ ਇਹ ਪੁੱਛਿਆ ਨਾ ਕਿ ਜਿੱਦਾਂ ਉਹਨਾਂ ਦਾ ਨਾਮ ਲਿਆ, ਸਰਦਾਰ ਬੂਟਾ ਸਿੰਘ ਉਹ ਇਨਸਾਨ ਸੀ ਜੋ ਮਨਮੋਹਨ ਸਿੰਘ ਨੂੰ, ਡਾਕਟਰ ਮਨਮੋਹਨ ਸਿੰਘ ਮਰਹੂਮ ਸਾਬਕਾ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਨੂੰ ਜਦ ਵਰਲਡ ਬੈਂਕ ਲੈ ਕੇ ਗਈ ਸੀ ਤੇ ਉਹ ਭਾਰਤ ਦੀ ਡੁੱਬਦੀ ਇਕਨੋਮੀ ਨੂੰ ਬਚਾਉਣ ਵਾਸਤੇ ਸਰਦਾਰ ਜੀ ਉਹਨਾਂ ਨੂੰ ਲੈ ਕੇ ਆਏ ਸੀ। ਤੇ ਜੇ ਤੈਨੂੰ ਪੁੱਛਣਾ ਹੈ, ਮੈਂ ਉਹ ਲੀਡਰਾਂ ਦਾ ਨਾਮ ਲੈਣਾ ਜਿਹੜੇ ਤੁਹਾਡੇ ਅੱਜ ਵੀ ਕਾਂਗਰਸ 'ਚ ਨੇ। ਤੁਸੀਂ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ। ਤੁਸੀਂ ਪ੍ਰਿਯੰਕਾ ਗਾਂਧੀ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ। ਤੁਸੀਂ ਰਾਹੁਲ ਗਾਂਧੀ ਨੂੰ ਪੁੱਛਿਓ, ਤੁਸੀਂ ਅਸ਼ੋਕ ਗਹਿਲੋਤ ਨੂੰ ਪੁੱਛਿਓ, ਤੁਸੀਂ ਸ਼ਰਦ ਪਵਾਰ ਨੂੰ ਪੁੱਛਿਓ, ਤੁਸੀਂ ਲਾਲੂ ਪ੍ਰਸਾਦ ਯਾਦਵ ਨੂੰ ਪੁੱਛਿਓ, ਤੁਸੀਂ ਮਮਤਾ ਬੈਨਰਜੀ ਨੂੰ ਪੁੱਛਿਓ, ਤੁਸੀਂ ਅਖਿਲੇਸ਼ ਯਾਦਵ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ ਤੇ ਕੈਸੀ ਸ਼ਖਸੀਅਤ ਸੀ। ਉਹ ਗੁਰੂ ਦੇ ਸਿੱਖ ਸਨ, ਉਹ ਗੁਰੂ ਦੀ ਬਾਣੀ ਨੂੰ ਕੰਠ ਜਾਣਦੇ ਸਨ, ਸਾਰਾ ਦਿਨ ਨਿਤਨੇਮ ਕਰਦੇ ਸਨ। ਪੰਜਾਬ ਦਾ ਐਸਾ ਕੋਈ ਸੰਤ ਮਹਾਸੰਤ ਨਹੀਂ ਸੀ ਜਿਹੜੇ ਦਾ ਨਾਲ ਉਹਨਾਂ ਦੇ ਰਿਸ਼ਤੇ ਨਹੀਂ ਸੀ। ਮੈਂ ਰਾੜੇ ਵਾਲੇ ਸੰਤਾਂ ਦੀ ਗੱਲ ਕਰਾਂ, ਮੈਂ ਅੰਮ੍ਰਿਤਸਰ ਦੇ ਬਾਬਾ ਦਰਸ਼ਨ ਸਿੰਘ ਦੀ ਗੱਲ ਕਰਾਂ, ਕਿਸ ਸਿੱਖ ਮੁਕਾਮ ਤੱਕ ਉਹਨਾਂ ਨੇ ਸਿੱਖੀ ਦੀ ਸੇਵਾ ਕੀਤੀ, ਉਹ ਤੁਸੀਂ ਅੱਜ ਤੱਕ ਪਹੁੰਚ ਨਹੀਂ ਸਕਦੇ। ਤੁਹਾਡੇ ਵਰਗੇ ਅਖੌਤੀ ਲੀਡਰ, ਤੁਹਾਡੇ ਵਰਗੇ ਜਿਹਨਾਂ ਨੂੰ ਪੰਜਾਬ ਦੇ ਜਿਹੜੇ ਟੇਲਰ ਨੇ, ਕੁੜਤੇ ਸੀਣ ਵਾਲੇ, ਤੁਹਾਡਾ ਨਾਮ ਸੁਣ ਕੇ ਡਰਦੇ ਨੇ ਕਿਤੇ ਰਾਜਾ ਵੜਿੰਗ ਨਾ ਸਾਡੇ ਕੋਲੋਂ ਕੁੜਤਾ ਸਵਾਉਣਾ ਜੀ। ਅੱਜ ਤੁਸੀਂ ਡਿਫੈਂਡਰਾਂ ਲੈ ਲੈ ਘੁੰਮਦੇ ਹੋ ਤੇ ਤੁਸੀਂ ਕਿਹੜੀਆਂ ਕਮਾਈਆਂ ਨਾਲ ਡਿਫੈਂਡਰਾਂ ਕੀਤੀਆਂ ਨੇ, ਤੁਸੀਂ ਕਿਹੜੇ ਹੰਕਾਰ 'ਚ ਫਸੇ ਹੋਏ ਆ। ਮੈਨੂੰ ਤੁਹਾਡੇ ਤੋਂ ਕੋਈ ਤਕਲੀਫ ਨਹੀਂ। ਤੁਸੀਂ ਰੰਗ ਕਾਲਾ ਕਹੋ, ਤੁਸੀਂ ਰੰਗ ਬੱਗਾ ਕਹੋ, ਤੁਸੀਂ ਰੰਗ ਮਜੀਠਾ ਕਹੋ, ਤੁਹਾਨੂੰ ਅਸੀਂ ਕਾਲੇ ਕਿਉਂ ਲੱਗਦੇ ਆ? ਕਿਉਂਕਿ ਤੁਹਾਡੇ ਦਿਲ ਦੇ ਵਿੱਚ ਅੱਜ ਵੀ ਇਸੇ ਗੱਲ ਦੀ ਫਸੀ ਹੋਈ ਆ ਕਿ ਇਹ ਨੀਵੀਂ ਜਾਤ ਵਾਲੇ, ਇਹ ਸ਼ੂਦਰਾਂ ਨੂੰ ਇਹ ਕਿੱਦਾਂ ਪਹੁੰਚ ਗਏ ਇੰਨੀ ਉੱਚੀ ਥਾਂ ਤੇ। ਮੈਂ ਆਪਣੇ ਫਾਦਰ ਦੀ ਗੱਲ ਕਰਾਂ, ਸਰਦਾਰ ਜੋਗਿੰਦਰ ਸਿੰਘ ਮਾਨ 3 ਵਾਰ ਦੇ MLA, ਮੰਤਰੀ ਰਹੇ ਨੇ, ਜਿਨ੍ਹਾਂ ਨੇ ਤੁਸੀਂ ਆ ਕੇ ਗੋਡੀ ਹੱਥ ਲਾਉਂਦੇ ਹੋ, ਪੈਰੀ ਹੱਥ ਲਾ ਕੇ ਤੇ ਮੰਚਾਂ 'ਚ ਜਾ ਜਾ ਕੇ ਸਾਨੂੰ ਕਾਲੇ ਪੀਲੇ ਦੱਸਦੇ ਹੋ। 12.5% ਮਜ਼੍ਹਬੀ ਸਿੱਖ ਵਾਲਮੀਕਾਂ ਨੂੰ ਜਿਹੜਾ ਦਵਾਇਆ ਸੀ ਪੰਜਾਬ ਵਿਧਾਨ ਸਭਾ 'ਚ, ਉਹਨਾਂ ਵੱਲੋਂ ਪਾਸ ਕੀਤਾ ਗਿਆ ਸੀ। ਤੁਸੀਂ ਗੱਲ ਕਰਦੇ ਹੋ, ਇੱਕ ਵਾਰ ਮੰਤਰੀ ਬਣੇ ਹੋ ਤੁਸੀਂ ਤੇ ਕਿਹੜੇ ਤਰੀਕੇ ਤੁਸੀਂ ਮੰਤਰੀ ਬਣੇ ਸੀਗੇ ਉਹ ਵੀ ਮੈਨੂੰ ਯਾਦ ਹੈ, ਉਹ ਮੈਂ ਚੰਗੀ ਤਰ੍ਹਾਂ ਜਾਣਦਾ। ਮੈਂ ਤੁਹਾਨੂੰ ਜੇ ਆਪਣੀ ਗੱਲ ਕਰਾਂ, ਮੇਰਾ ਲਾਈਵ ਸ਼ਾਇਦ ਆਪ ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਤੱਕ ਪਹੁੰਚਾ ਦਿਆਂ। ਮੈਂ ਉਹੀ ਹਾਂ ਜਦੋਂ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਆਏ ਸੀ ਤੁਸੀਂ, ਬਰੰਗ ਚਿੱਠੀ ਵਾਂਗੂ ਤੁਹਾਨੂੰ ਇੱਥੋਂ ਮੋੜਿਆ ਸੀ, ਤੁਹਾਨੂੰ ਤੇ ਤੁਹਾਡੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੂੰ। ਤੁਹਾਡੀ ਗੱਡੀ ਦੇ ਨਾਲ ਖੜਾ ਸੀ ਮੈਂ ਹੀ ਹਾਂ। ਉਹ ਕਿਸੇ ਪ੍ਰਸ਼ਾਸਨ ਨੇ, ਕਿਸੇ ਪੁਲਿਸ ਨੇ ਤੁਹਾਡੇ ਨਾਲ ਧੱਕਾ ਨਹੀਂ ਕੀਤਾ ਸੀ। ਤੁਹਾਡੇ ਮੂੰਹ ਚੋਂ ਕਾਰਪੋਰੇਸ਼ਨ ਖੋਹ ਕੇ ਲੈਣ ਵਾਲਾ ਮੈਂ ਸੀ, ਜਿਹਨੇ ਆਪਣੀ ਮਿਹਨਤ ਨਾਲ ਫਗਵਾੜੇ ਵਿੱਚ ਕਾਰਪੋਰੇਸ਼ਨ ਬਣਾ ਕੇ ਦਿੱਤੀ। ਅੱਜ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਫਗਵਾੜੇ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜਾ ਜੀ, ਤੁਸੀਂ ਜੋ ਕਹਿਣਾ ਸੀ ਕਹਿਤਾ। ਤੁਸੀਂ ਉਸ ਸ਼ਖਸ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਕਾਮਯਾਬੀ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਮਿਹਨਤ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਕਾਬਲੀਅਤ ਨੂੰ, ਉਹਦਾ ਰੁਤਬਾ ਨਹੀਂ ਨੀਵਾਂ ਕਰ ਸਕਦੇ। ਉਸ ਦਾ ਰੁਤਬਾ ਬਹੁਤ ਹੈ। ਉਸਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ, ਅੰਡਮਾਨ ਨਿਕੋਬਾਰ ਤੱਕ ਉਹਦੇ ਕੀਤੇ ਹੋਏ ਕੰਮ ਨੇ, ਉਹਦੇ ਨੀਂਹ ਪੱਥਰ ਲੱਗੇ ਨੇ, ਜਾ ਕੇ ਕਦੀ ਚੈੱਕ ਕਰ ਲਿਓ। ਜੇ ਤੁਸੀਂ ਅੱਜ ਕਾਂਗਰਸ ਦਾ ਕਿਹਾ ਕਿ ਕਾਂਗਰਸ ਨੇ ਉਹਨਾਂ ਨੂੰ ਗ੍ਰਹਿ ਮੰਤਰੀ ਬਣਾਇਆ, ਆਪਣੇ ਕਾਂਗਰਸ ਦੇ ਸਭ ਤੋਂ ਪੁਰਾਣੇ ਲੀਡਰਾਂ ਨੂੰ ਕਦੇ ਪੁੱਛ ਕੇ ਦੇਖਿਓ ਉਹ ਬੰਦਾ ਕੌਣ ਸੀ। ਮੈਂ ਤੁਹਾਡੇ ਕੋਲੋਂ ਮਾਫੀ ਦੀ ਉਮੀਦ ਨਹੀਂ ਕਰਦਾ। ਤੁਸੀਂ ਇਹ ਗੱਲ ਇੱਕ ਸਿਆਸੀ ਮੰਚ ਤੇ ਕਹੀ ਹੈ ਤੇ ਮੈਂ ਤੁਹਾਡਾ ਅੱਜ ਇਹ ਤੁਹਾਨੂੰ ਚੈਲੰਜ ਕਰਕੇ ਜਾਣਾ ਕਿ ਤੁਹਾਨੂੰ ਸਿਆਸੀ ਪਿੱਚ ਤੇ ਮਿਲਾਂਗਾ, ਤਰਨਤਾਰਨ ਦੀ ਸੀਟ ਤੇ ਮਿਲਾਂਗਾ, ਜਿੱਥੇ ਮਜ਼੍ਹਬੀ ਸਿੱਖ ਬਹੁਤ ਗਿਣਤੀ 'ਚ ਨੇ। ਤੁਹਾਨੂੰ ਉੱਥੇ ਆ ਕੇ ਮੈਂ ਜਵਾਬ ਦੇਵਾਂ ਤੇ ਮੈਂ ਗੁਰੂ ਦਾ ਸਿੱਖ ਨਾ ਹੋਇਆ ਜੇ ਤੇਰੇ ਨਾਲ ਬਰਾਬਰ ਦਾ ਹੋ ਕੇ ਟੱਕਰ ਕੇ ਤੈਨੂੰ ਇਸ ਚੀਜ਼ ਦਾ ਜਵਾਬ ਨਾ ਦਿੱਤਾ। ਬਹੁਤ ਬਹੁਤ ਧੰਨਵਾਦ।